ਸਰਕਾਰ ਮਹੀਨਾ ਕੀ ਹੋ ਚੁੱਕਾ ਹੈ, ਟਮਾਟਰਾਂ ਦੇ ਯਕਦਮ ਵੱਧਦੇ ਜਾ ਰਹੇ ਨੇ, ਜਿਹੜੇ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੁੰਦੇ ਜਾ ਰਹੇ ਨੇ। ਤੁਸੀਂ ਵੀ ਮੰਡੀ ਵਿੱਚ ਕਾਰੋਬਾਰ ਕਰਦੇ ਹੋ, ਇਹਦੀ ਕਾਰਨ ਕੀ ਹੈ, ਵਜ੍ਹਾ ਕੀ ਹੈ?
ਇਹਦਾ ਕਾਰਨ ਇਹ ਹੈ ਜੀ, ਪਹਿਲੇ ਟਮਾਟਰ ਜਿਹੜਾ ਹੈ ਉਹ ਗੁਜਰਾਤ ਦਾ ਆਉਂਦਾ ਸੀ ਔਰ ਟਮਾਟਰ ਉਹ ਸੌ ਰੁਪਏ ਤੋਂ ਲੈ ਕੇ ਤਿੰਨ ਸੌ, ਸਾਢੇ ਤਿੰਨ ਸੌ ਰੁਪਏ ਦਾ ਕਰੇਟ ਹੁੰਦਾ ਸੀ। ਅੱਜ ਇਹ ਜਿਹੜਾ ਕਿ ਬਾਰਿਸ਼ਾਂ ਕਰਕੇ ਹਰ ਸਾਲ ਹੁੰਦਾ, ਹਰ ਸਾਲ ਇਹਨਾਂ ਦਿਨਾਂ 'ਚ ਬਰਸਾਤ ਦੇ ਮੌਸਮ ਦੇ ਵਿੱਚ ਹਿਮਾਚਲ ਦੀ ਸਬਜ਼ੀ ਆਉਂਦੀ ਹੈ ਸਾਰੀ। ਉਹਦਾ ਕਾਰਨ ਹੈ ਕਿ ਜ਼ਿਆਦਾ ਬਾਰਿਸ਼ ਹੋਣ ਕਰਕੇ ਕਿ ਰੋਡ ਹੈ ਜਿਹੜੇ ਉਹ ਬਲਾਕ ਹੋ ਗਏ ਆ, ਉਹਦੇ ਕਰਕੇ ਜਿਹੜੇ ਪਿਛਲੇ ਵਪਾਰੀ ਆ ਉਹਨਾਂ ਦੇ ਵੀ ਨਹੀਂ ਪੈਸੇ ਬਣ ਰਹੇ, ਔਰ ਜਿਹੜੇ ਲਿਆ ਰਹੇ ਆ ਇਸ ਵੇਲੇ ਮੈਕਸੀਮਮ ਸਾਢੇ ਚਾਰ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਰੁਪਏ ਦੇ ਕਰੀਬ ਕਰੇਟ ਪੱਚੀ ਕਿਲੋ ਦਾ ਵਿਕ ਰਿਹਾ। ਔਰ ਟਮਾਟਰ ਦੀ ਇਸ ਵੇਲੇ ਇਹ ਪੋਜੀਸ਼ਨ ਹੈ ਜੀ, ਗਰੀਬ ਆਦਮੀ ਤੇ ਪੰਜਾਹ ਗ੍ਰਾਮ ਟਮਾਟਰ ਨਹੀਂ ਲੈ ਸਕਦਾ। ਦੋ ਸੌ ਚਾਲੀ ਰੁਪਏ ਕਿਲੋ ਟਮਾਟਰ ਹੈ, ਸੱਠ ਰੁਪਏ ਪਾਈਆ, ਔਰ ਗਰੀਬ ਆਦਮੀ ਦਿਹਾੜੀ ਲਗਾਏਗਾ ਕਿ ਉਹ ਟਮਾਟਰ ਖਾਏਗਾ ਜੀ? ਤੇ ਉਹਦਾ ਕਾਰਨ ਇਹ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਹੁਤ ਜ਼ਿਆਦਾ ਮਹਿੰਗਾਈ ਆ ਔਰ ਗਰੀਬ ਆਦਮੀ ਟਮਾਟਰ ਨਹੀਂ ਖਾ ਸਕਦਾ।
ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਰੇਟ ਘਟਣ ਦੀ ਉਮੀਦ ਹੈ?
ਹਾਂਜੀ, ਰੇਟ ਘਟਣ ਦੀ ਉਮੀਦ ਹੈਗੀ ਹੈ ਜੀ। ਕੁਛ ਇੱਕ ਮਹੀਨੇ ਤੋਂ ਬਾਅਦ ਜਦੋਂ ਰਸਤੇ ਪ੍ਰੋਪਰ ਖੁੱਲ੍ਹ ਜਾਣਗੇ ਸਾਰੇ ਹੀ ਔਰ ਦੋ ਤਿੰਨ ਚ- ਸਾਈਡਾਂ ਦਾ ਟਮਾਟਰ ਚੱਲੇਗਾ, ਜਿੱਦਾਂ ਸ੍ਰੀਨਗਰ ਦਾ, ਹਿਮਾਚਲ ਦਾ, ਬਾਕੀ ਪੰਜਾਬ ਦਾ ਵੀ ਚੱਲਦਾ, ਕਿਉਂਕਿ ਪੰਜਾਬ ਦੇ ਵਿੱਚ ਤੇ ਹੜ੍ਹਾਂ ਨੇ ਛੱਡਿਆ ਹੀ ਕੁਛ ਨਹੀਂ, ਤੇ ਸ- ਉਸ ਕਰਕੇ ਸਬਜ਼ੀਆਂ ਦੇ ਰੇਟ ਆ ਜਿਹੜੇ ਬਹੁਤ ਜ਼ਿਆਦਾ ਹੋ ਗਏ।
ਜਿਹੜੇ ਟਮਾਟਰ ਰੇਟ ਲਗਾਤਾਰ ਵੱਧਦੇ ਜਾ ਰਹੇ ਨੇ, ਇਹ 'ਚ ਘਰਾਂ ਵਿੱਚ ਕੀ ਅਸਰ ਪੈ ਰਿਹਾ ਜੀ?
ਟਮਾਟਰ ਇੱਕ ਐਸੀ ਮਤਲਬ ਐਸੀ ਚੀਜ਼ ਹੈ ਜਿਹੜੀ ਕਿ ਤਿੰਨ ਲਗਭਗ ਤਿੰਨੇ ਟਾਈਮ ਜਿਹੜੀ ਹੈ ਉਹ ਰਸੋਈ ਦੇ ਵਿੱਚ ਯੂਜ਼ ਹੋ ਜਾਂਦੀ ਹੈ, ਹੁੰਦੀ ਹੁੰਦੀ ਹੈ। ਔਰ ਗਰੀਬ ਬੰਦਾ ਜਿਹੜਾ ਕਿ ਚਾਰ ਸੌ ਤੋਂ ਪੰਜ ਸੌ ਰੁਪਏ ਦਿਹਾੜੀ ਕਮਾ ਕੇ ਲਿਆਂਦਾ, ਮੈਨੂੰ ਨਹੀਂ ਲੱਗਦਾ ਵੀ ਉਹ ਤਿੰਨਾਂ ਦਿਨਾਂ ਦੇ ਵਿੱਚ ਅੱਜ ਦੇ ਰੇਟਾਂ ਦੇ ਮੁਤਾਬਕ ਹਫਤੇ ਦਸ ਦਿਨ ਦੇ ਵਿੱਚ ਵੀ ਇੱਕ ਵਾਰੀ ਕਿਤੇ ਟਮਾਟਰ ਯੂਜ਼ ਕਰਦਾ ਹੋਏਗਾ, ਕਿਉਂਕਿ ਟਮਾਟਰ ਟਮਾਟਰ ਤੋਂ ਬਗੈਰ ਤੇ ਤੁਸੀਂ ਅਸੀਂ ਇਮੇਜਿਨ ਹੀ ਨਹੀਂ ਕਰ ਸਕਦੇ ਵੀ ਟਮਾਟਰ ਹੋ ਗਿਆ, ਈਵਨ ਲਸਣ ਦੇਖ ਲਓ ਦੋ ਸੌ ਰੁਪਏ ਹੋ ਗਿਆ, ਟਮਾਟਰ ਢਾਈ ਸੌ, ਪੌਣੇ ਤਿੰਨ ਸੌ ਹੋ ਗਿਆ, ਸੇਬ ਨਾਲੋਂ ਸੇਬ ਨਾਲੋਂ ਮਹਿੰਗਾ ਹੋ ਗਿਆ। ਜਿਹੜਾ ਆਫ ਸੀਜ਼ਨਲ ਵੀ ਸੇਬ, ਜਿਹੜਾ ਅੱਛਾ ਸੇਬ ਹੈ, ਉਹ ਵੀ ਦੋ ਸੌ ਤੋਂ ਢਾਈ ਸੌ ਰੁਪਏ ਅੱਛਾ ਸੇਬ ਮ- ਮੰਡੀ 'ਚ ਮਿਲਦਾ ਪਿਆ, ਔਰ ਜਿਹੜਾ ਅ, ਟਮਾਟਰ ਹੈ ਉਹ ਢਾਈ ਸੌ ਤੋਂ ਤਿੰਨ ਸੌ ਰੁਪਏ ਮਿਲਦਾ ਪਿਆ। ਸੋ ਇਸ ਇਹਨਾਂ ਚੀਜ਼ਾਂ ਤੇ ਜਿਹੜੀ ਬੇਸਿਕ ਚੀਜ਼ ਹੈ, ਅਸੀਂ ਉਸ ਪਾਸੇ ਚਲੇ ਜਾਂਦੇ ਹਾਂ ਜੀ, ਟ- ਆਪਾਂ ਸਿਲੰਡਰ ਵੀ ਫਰੀ ਹੋ ਰਿਹਾ ਜੀ, ਫ੍ਰੀ ਹੋ ਰਿਹਾ ਜੀ। ਉਹਨਾਂ ਦੇ ਬਣਾਉਣ ਵਾਸਤੇ ਜਿਹੜੀਆਂ ਚੀਜ਼ਾਂ ਤੇ ਆਮ ਲੋਕਾਂ ਨੂੰ ਚਾਹੀਦੀਆਂ, ਈਵਨ ਗਰੋਸਰੀ ਦੇਖ ਲਓ, ਡੇਢ ਸੌ ਦੋ ਸੌ ਰੁਪਏ ਤੋਂ ਥੱਲੇ ਕੋਈ ਚੀਜ਼ ਨਹੀਂ ਮਿਲਦੀ। ਤਾਂ ਇਹਨਾਂ ਸਰ
ਕਾਰਨ ਹੈ ਇਹਦਾ ਟਮਾਟਰ ਮਹਿੰਗੇ ਹੋਣ ਦਾ?
ਟਮਾਟਰ ਦੇਖੋ, ਲੋਕਾਂ ਦਾ ਹਰ ਕਿਸੇ ਦਾ ਇੱਕ ਆਪਣਾ, ਕੋਈ ਕਹਿੰਦਾ ਸੀਜ਼ਨ ਇਸ ਤਰ੍ਹਾਂ ਜੀ, ਕੋਈ ਪਾਣੀ ਆ ਗਿਆ ਜਾਂ ਕਿਸ ਤਰ੍ਹਾਂ। ਸਰਕਾਰਾਂ ਨੂੰ ਹਰ ਚੀਜ਼ ਦਾ ਪਤਾ ਹੁੰਦਾ, ਫੋਰਕਾਸਟ ਕਿਸ ਵਾਸਤੇ ਹੁੰਦੀ ਹੈ।
ਫੋਰਕਾਸਟ ਸਰਕਾਰ ਨੇ ਫੋਰ ਸਰਕਾਰ ਨੂੰ ਡਿਪਾਰਟਮੈਂਟ ਫੋਰਕਾਸਟ ਦਿੰਦਾ ਜੀ, ਇਸ ਤਰ੍ਹਾਂ ਦੇ ਕੰਮ ਹੈ, ਅਗਲੇ ਮਹੀਨੇ ਇਸ ਤਰ੍ਹਾਂ ਦਾ ਹੋ ਸਕਦਾ ਹੈ ਤਾਂ ਅਗਲੇ ਦੋ ਮਹੀਨੇ ਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਆਏਗਾ। ਇਹ ਤੇ ਇਸ ਚੀਜ਼ ਦੀ ਤਿਆਰੀ ਸਰਕਾਰ ਨੇ ਕਰਨੀ ਹੈ। ਆਮ ਪਬਲਿਕ ਨੇ ਇਸ ਵਾਸਤੇ, ਆਮ ਪਬਲਿਕ ਨੂੰ ਤਾਂ ਆਪਣੀ ਦਿਹਾੜੀ ਵਾਸਤੇ ਮੁਸ਼ਕਲ ਹੋਈ ਪਈ ਹੈ, ਉਹ ਇਸ ਚੀਜ਼ ਨੂੰ ਥੋੜ੍ਹੀ ਦੇਖੇਗਾ। ਇਸ ਚੀਜ਼ ਨੂੰ ਦੇਖਣਾ ਸਰਕਾਰ ਦਾ ਕੰਮ ਹੈ ਕਿ ਕਿਸ ਤਰ੍ਹਾਂ ਨਾਲ ਅਸੀਂ ਇਹ ਜਿਹੜੀ ਰੋਜ਼ਮਰਰਾ ਦੀਆਂ ਚੀਜ਼ਾਂ ਨੇ, ਇਹਨਾਂ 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 ਦੇ ਉੱਪਰ ਕੰਟਰੋਲ ਕਰ ਸਕੀਏ।
ਕੋਈ ਅਜੂਬਾ ਹੋ ਗਿਆ ਹਿੰਦੁਸਤਾਨ ਦੇ ਵਿੱਚ ਕਿ ਦੋ ਸੌ ਕਿ ਤਿੰਨ ਸੌ ਰੁਪਏ ਕਿਲੋ ਟਮਾਟਰ, ਸਾਢੇ ਬਾਰਾਂ ਸੌ ਦਾ ਸਿਲੰਡਰ, ਤੇ ਉਹਦੇ ਵਿੱਚ ਜੇ ਅਸੀਂ ਫਰੀ ਲੋਕਾਂ ਨੂੰ ਸੇਵਾ ਉਹ ਦਿੱਤੀ ਆ, ਫਰੀ ਗੈਸਾਂ ਦਿੱਤੀਆਂ, ਉਹ ਕਿਹੜੀਆਂ ਗੈਸਾਂ ਫਰੀ? ਅਸੀਂ ਤੇ ਉਦੋਂ ਦੇ ਦੋ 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 ਬਿੱਲ ਦੇ ਦੇ ਕੇ ਇਹਨਾਂ ਨੂੰ ਮੈਂ ਸਿਲੰਡਰਾਂ ਦੇ ਅਸੀਂ ਤਾਂ ਥੱਕ ਗਏ ਹਾਂ। ਤੇ ਦੂਸਰਾ ਇੱਕ ਚੀਜ਼ ਹੋਰ ਹੈ ਕਿ ਪਠਾਨਕੋਟ ਸ਼ਹਿਰ ਜਿਹੜਾ, ਇਹਦੇ ਵਿੱਚੋਂ ਜਿਹੜੀ ਅੱਛੀ ਜਿਹੜੀ ਸੀ ਕਰੀਮ, ਉਹ ਨਿਕਲ ਨਿਕਲ ਕੇ ਬਾਹਰ ਜਾ ਰਹੀ ਹੈ। ਉਹ ਕਹਿੰਦੇ ਕਿ ਇਹ ਸ਼ਹਿਰ ਸੁਧਰ ਨਹੀਂ ਸਕਦਾ ਕਦੀ। ਇਹ ਅਸਲੀਅਤ ਹੈ, ਜਿਹਦੇ ਨਾਲ ਬੀਤਦੀ ਆ ਉਹ ਸਹੀ ਦੱਸਦਾ। ਬੱਚੇ ਜਦੋਂ ਚਾਹੇ ਦੋ ਸਾਲ ਬਾਅਦ ਆਉਂਦੇ ਆ, ਸ਼ਹਿਰ ਦੀ ਹਾਲ ਉਹੀ ਹੈ। ਕੁਝ ਸਮੇਂ ਪਹਿਲੇ ਇੱਥੇ ਸ਼ਹਿਰ ਦੇ ਵਿੱਚ ਇੱਕ ਅੱਛੀ ਚੀਜ਼ ਹੋਈ ਸੀ ਕਿ ਰੇਹੜੀਆਂ ਨੂੰ ਇੱਥੇ ਅੰਦਰ ਜਗ੍ਹਾ ਦਿੱਤੀ ਗਈ ਸੀ, ਬੜੇ ਸਿਸਟਮੈਟਿਕਲੀ ਹਿਸਾਬ ਨਾਲ ਸ਼ਹਿਰ ਨੂੰ ਬਣਾਉਣ ਦੀ ਕੋਸ਼ਿਸ਼ ਹੋਈ ਸੀ। ਉਸ ਤੋਂ ਬਾਅਦ ਹੁਣ ਕੀ ਹੈ ਕਿ ਸ਼ਹਿਰ ਦਾ ਕੋਈ ਕੋਨਾ ਨਹੀਂ ਹੋਣਾ ਜਿੱਥੇ ਤੁਹਾਨੂੰ ਰੇਹੜੀ ਨਜ਼ਰ ਨਹੀਂ ਆਏਗੀ। ਉਹ ਕਿੱਥੋਂ ਆਈਆਂ, ਕੁੱਕਰ ਮੁੱਤੇ ਦੀ ਤਰ੍ਹਾਂ ਕਿਸ ਤਰ੍ਹਾਂ ਹੋਈਆਂ, ਇਹ ਨਹੀਂ ਸਮਝ ਆ ਰਹੀ। ਦੁਨੀਆ ਭਰ ਦਾ ਜਿਹੜਾ ਬਾਹਰ ਦਾ ਕਹਿੰਦੇ ਜੀ ਰੁਜ਼ਗਾਰ ਨਹੀਂ ਆ, ਅਰੇ ਜਿਹੜੇ ਇੱਥੇ ਰਹਿਣ ਵਾਲੇ ਉਹ ਭੁੱਖੇ ਰਹਿ ਜਾਣ, ਉਹਨਾਂ ਨੂੰ ਕੁਛ ਨਹੀਂ ਚਾਹੀਦਾ। ਬਾਹਰ ਵਾਲਿਆਂ ਨੂੰ ਅਜੇ ਰੁਜ਼ਗਾਰ ਖਾਲੀ ਪਠਾਨਕੋਟ 'ਚ ਹੀ ਆ ਕੇ ਲੱਭਣਾ ਲੁਧਿਆਣੇ ਵਾਂਗਰ, ਤਾਂ ਜੋ ਹਾਲ ਲੁਧਿਆਣੇ ਦਾ ਹੋਇਆ, ਇੱਥੋਂ ਦੀ ਜਨਤਾ ਸੋਚ ਲਵੇ ਸੋ ਹੀ ਪਠਾਨਕੋਟ ਦਾ ਹੋਏਗਾ। ਕਿਉਂਕਿ ਲਾਅ ਐਂਡ ਆਰਡਰ ਜਿਹੜਾ ਨਾ, ਉਹ ਜਿਹੜਾ ਜਿਸ ਤਰ੍ਹਾਂ ਲੁਧਿਆਣੇ ਨਾ ਰੋਜ਼ ਮਾਰ ਧਾੜ ਹੋ ਰਹੀ ਹੈ, ਉਹ ਲੱਗਦਾ ਕਿ ਇੱਥੇ ਵੀ ਜਿਹੜੇ ਅਨਨੋਨ ਪਰਸਨ ਜਿਹੜੇ ਆ, ਜਿਨ੍ਹਾਂ ਦੀ ਕੋਈ ਪਛਾਣ ਹੀ ਨਹੀਂ ਹੈ, ਰੋਜ਼ ਤੁਹਾਨੂੰ ਨਵੇਂ ਤੋਂ ਨਵੇਂ ਆ ਕੇ ਲੱਭ ਰਹੇ ਆ। ਇਸ ਚੀਜ਼ ਨੂੰ ਜਿਹੜਾ ਇੱਥੋਂ ਦਾ ਸ਼ਾਸਨ ਹੈ ਉਹਨੂੰ ਜ਼ਰੂਰ ਦੇਖਣਾ ਚਾਹੀਦਾ। ਡੀ ਸੀ ਸਾਹਿਬ ਨੂੰ ਇਹਦੇ ਉੱਤੇ ਅਸੀਂ ਉਹਨਾਂ ਨੂੰ ਲਿਖਤੀ ਵੀ ਦੇਵਾਂਗੇ ਕਿ ਇਹਨਾਂ ਦੇ ਜਿਹੜੇ I card ਬਣਾਓ, ਜਿਹੜੇ ਲੋਕਾਂ ਦੇ ਲੰਘਣ ਦੀਆਂ ਰਸਤੇ ਸੜਕਾਂ ਉਹਨਾਂ ਦੇ ਉੱਤੇ ਵਿੱਚ ਤੇ ਰੇਹੜੀਆਂ ਨਾ ਲਵਾਓ, ਲੋਕਾਂ ਨੂੰ ਲੰਘਣ ਨੂੰ ਜਗ੍ਹਾ ਤੇ ਦਿਓ। ਇਹ ਰੇਹੜੀਆਂ ਕਾਹਦੇ ਵਾਸਤੇ? ਖਾਲੀ ਬਹਿਣ ਨੂੰ ਆਏ ਦੇ? ਇਹਨਾਂ ਨੂੰ ਵੀ ਤਾਂ ਰੁਜ਼ਗਾਰ ਚਾਹੀਦਾ, ਇੱਥੋਂ ਦੇ ਰਹਿਣ ਵਾਲੇ ਇਹ ਲੋਕ, ਇਹਨਾਂ ਨੂੰ ਵੀ ਖਾਣ ਨੂੰ ਰੋਟੀ ਚਾਹੀਦੀ ਹੈ। ਜਿਹੜੇ ਬਾਹਰ ਰੇਹੜੀਆਂ ਇਹ ਰੋਜ਼ ਦੇ ਪਤਾ ਨਹੀਂ ਕਿੰਨੇ ਲਾਇਸੈਂਸ ਕਮੇਟੀ ਕਿਉਂ ਦੇ ਰਹੀ ਹੈ, ਇਹ ਸਮਝ ਨਹੀਂ ਆ ਰਹੀ। ਇਹ ਕਿਹਦੇ ਹੱਥ ਵਿੱਚ ਹੈ? ਇਹ ਉਸ ਬੰਦੇ ਨੂੰ ਸੋਚਣਾ ਚਾਹੀਦਾ ਕਿ ਸ਼ਹਿਰ ਦਾ ਇੰਨਾ ਨੁਕਸਾਨ ਨਾ ਕਰਨ ਜਿੰਨਾ ਕਰ ਚੁੱਕੇ ਹੈ, ਉਹਨੂੰ ਸੰਭਾਲ ਲੈਣ ਤੇ ਬਹੁਤ ਅੱਛਾ ਹੈ। ਮੇਰੀ ਜ਼ਿੰਦਗੀ ਨਿਕਲ ਗਈ ਹੈ ਸਮਾਜ ਸੇਵਾ ਵਿੱਚ, ਪੋਲੀਟੀਕਲ ਵਿੱਚ, ਪਰ ਮੈਂ ਇਹੋ ਜਿਹੀ ਮਾੜੀ ਹਾਲ ਕਦੀ ਨਹੀਂ ਦੇਖੀ ਸੀ। ਅਗਰ ਕੋਈ ਸਰਕਾਰ ਆਈ ਹੈ, ਬੜੇ ਅੱਛੇ ਉਹਦੇ ਨਾਲ ਆਈ ਹੈ, ਉਹਨੂੰ ਸਪੋਰਟ ਕਰੋ, ਉਹਨੂੰ ਅਗਰ ਉਹ ਲੋਕਾਂ ਦੇ ਕੰਮ ਕਰ ਰਹੀ ਹੈ ਤਾਂ ਉਹਨੂੰ ਕਰਨ ਦਿਓ। ਉਸ ਤੋਂ ਬਾਅਦ ਆਪਣੇ ਹੋਰ ਅੱਛੇ ਕੰਮ ਕਰੋ ਤੇ ਤੁਸੀਂ ਅੱਗੇ ਆਓ। ਇਹ ਚੀਜ਼ ਹੈ, ਇਹਨੂੰ ਜ਼ਰੂਰ ਦੇਖਣਾ ਚਾਹੀਦਾ। ਸ਼ਹਿਰ ਦਾ ਜਿਹੜੇ ਬੱਚੇ ਜਿਹੜੇ ਸ਼ਹਿਰ ਛੱਡ ਛੱਡ ਕੇ ਜਾ ਰਹੇ ਆ, ਮੈਂ ਮਾਂ ਹੋਣ ਦੇ ਨਾਤੇ ਕਹਿ ਰਹੀ ਹਾਂ ਕਿ ਮਾਵਾਂ ਖਾਲੀ ਇੱਥੇ ਬੁੱਢੀਆਂ ਰਹਿ ਜਾਣ ਤੇ ਬੱਚੇ ਜਿਹੜੇ ਸ਼ਹਿਰ ਛੱਡ ਕੇ ਜਾਣ, ਇਹ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ।
ਇਹ ਜ਼ਰੂਰ ਸੋਚ ਹੋਣੀ, ਇਹ ਬੜੀ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਹੈ। ਤੇ ਇਹ ਹਾਂਜੀ, ਇਹ ਟਮਾਟਰ, ਬੀਨਸ, ਇਹ ਜਿਹੜੀ ਕਾਲੀ ਤੋਰੀ ਹੈ, ਇਹਨੂੰ ਕੋਈ ਪੁੱਛਦਾ ਨਹੀਂ ਸੀ, ਦਸ ਰੁਪਏ ਕਿਲੋ, ਇਹ ਇੱਕ ਸੌ ਤੇ ਸੱਠ ਰੁਪਏ ਕਿਲੋ, ਦੋ ਸੌ ਰੁਪਏ ਕਿਲੋ। ਇਹ ਕੀ ਹਿਸਾਬ ਕਿਤਾਬ ਹੈ, ਕੀ ਚੱਕਰ ਹੈ? ਫਿਰ ਕਹਿ ਰਹੇ ਜੇ ਮੋਦੀ ਜੀ ਕੀ ਬਾਹਰ ਬਹੁਤ ਬੜੀ ਉਹ ਹੋ ਰਹੀ ਹੈ, ਬੜੀ ਵਾਹ ਵਾਹ ਹੋ ਰਹੀ ਹੈ। ਕਾਹਦੀ ਵਾਹ ਵਾਹ ਹੋ ਰਹੀ ਹੈ ਇੱਥੇ? ਉਹ ਦੱਸੀਏ ਵਾਹ ਵਾਹ ਕੀ ਹੈ? ਜਦੋਂ ਘਰ 'ਚ ਹੀ ਵਾਹ ਵਾਹ ਨਹੀਂ ਤਾਂ ਬਾਹਰ ਦੀ ਵਾਹ ਵਾਹ ਕੀ ਕਰੀਏ? ਉੱਥੇ ਤਾਂ ਤੁਹਾਡੇ ਆਪਣੇ ਜਿਹੜੇ ਆ ਉਹਨਾਂ ਨੂੰ ਇਕੱਠੇ ਕਰ ਲੈਂਦੇ ਹੋ, ਮੋਦੀ ਮੋਦੀ ਕਹਾਇਆ ਤੇ ਠੀਕ ਹੋ ਗਿਆ। ਇੱਥੋਂ ਪਹਿਲੇ ਬੰਦੇ ਚਲੇ ਜਾਂਦੇ ਉਹਨਾਂ ਨੂੰ ਇਕੱਠੇ ਕਰਨ ਨੂੰ। ਇਹ ਜਿਹੜੀ ਹੈ ਇਹ ਥੋੜ੍ਹੇ ਸਮੇਂ ਦੀ ਸੋਚ ਹੈ। ਆਪਣੇ ਮੁਲਕ ਨੂੰ ਦੇਖੋ, ਆਪਣੇ ਸ਼ਹਿਰ ਨੂੰ ਪਹਿਲਾਂ ਦੇਖੀਏ। ਪਠਾਨਕੋਟ ਸ਼ਹਿਰ ਦੀ ਹਾਲਤ ਮਾੜੀ ਕੀਤੀ ਹੈ, ਉਹਨੂੰ ਨਾ ਕਰੋ, ਉਹਨੂੰ ਅੱਛਾ। ਇੱਥੋਂ ਦੇ ਅਜੇ ਹੁਣ ਇੱਕ ਕਿਸਮਤ ਅੱਛੀ ਜਾਗੀ ਹੈ ਕਿ ਬਹੁਤ ਸਾਰੇ ਮੇਅਰ ਬਣੇ ਪਠਾਨਕੋਟ 'ਚ, ਮੰਤਰੀ ਬਣੇ ਆ। ਤੇ ਉਹ ਮੈਨੂੰ ਮੇਰੀ ਤੇ ਉਹਨਾਂ ਨੂੰ ਰਿਕੁਐਸਟ ਹੈ ਕਿ ਇਹ ਜਿਹੜੇ ਟਮਾਟਰ ਹੈ, ਤੁਸੀਂ ਕਿਸੇ ਦੇ ਤਰਲੇ ਪਾਓ ਜਾ ਕੇ, ਥੋੜ੍ਹੇ ਘੱਟ ਕਰੋ, ਜਨਾਨੀਆਂ ਸਬਜ਼ੀ ਚ ਇੱਕ ਇੱਕ ਤੇ ਪਾਉਣ। ਇਹ ਸ਼ਰਮ ਦੀ ਗੱਲ ਹੈ ਕਿ ਅਸੀਂ ਲੈਣੇ ਹੀ ਬੰਦ ਕਰ ਦਿੱਤੇ ਆ ਕਿ ਨਾ ਖਾਓ ਟਮਾਟਰ, ਨਹੀਂ ਪਹੁੰਚ ਤੋਂ ਬਾਹਰ ਹੈ ਤੇ ਨਾ ਖਾਓ। ਕੀ ਕਰ ਸਕਦੇ ਹੋ? ਔਰਤਾਂ ਨੇ ਆਪਣਾ ਘਰ ਚਲਾਉਣਾ, ਚਾਹੇ ਉਹ ਘੱਟ 'ਚ ਚਲਾਉਣ, ਚਾਹੇ ਜਿਸ ਤਰ੍ਹਾਂ ਮਰਜ਼ੀ, ਉਹਨਾਂ ਤਾਂ ਆਪਣਾ ਬੈਲੈਂਸ ਦੇਖਣਾ। ਤੇ ਬੈਲੈਂਸ ਜਿਹੜਾ ਉਹ ਬਲਬੂਤੇ ਤੋਂ ਬਾਹਰ ਹੋ ਚੁੱਕਿਆ, ਬੁਰੀ ਹਾਲ ਹੈ। ਔਰਤਾਂ ਹੋਰ ਨਹੀਂ, ਫਿਰ ਉਹ ਬੰਦਿਆਂ ਦੇ ਉੱਤੇ ਗੁੱਸਾ ਕੱਢਦੀਆਂ, ਬੰਦੇ ਔਰਤਾਂ ਦੇ ਉੱਤੇ ਗੁੱਸਾ ਕੱਢਦੇ ਆ। ਤੇ ਇਹ ਜਿਹੜੇ ਘਰ ਦੇ ਜਿਹੜੇ ਮਾਹੌਲ ਹੈ, ਇਹ ਟਮਾਟਰਾਂ ਨੇ ਹੋਰ ਲਾਲ ਕਰ ਛੱਡੇ ਆ, ਬਿਨਾਂ ਮਤਲਬ ਤੋਂ ਲਾਲ ਹੋ ਗਏ ਆ। ਤੇ ਇਹ ਜਿਹੜਾ ਗੌਰਮੈਂਟ ਸੋਚੇ, ਇਹ ਜਿਹੜੀ ਸਬਜ਼ੀ ਨੂੰ ਅੱਗ ਲੱਗੀ ਹੈ, ਹਰ ਇੱਕ ਗਰੀਬ ਨੂੰ ਰੋਟੀ ਤਾਂ ਚਾਹੀਦੀ ਹੈ। ਅਰੇ ਤੁਸੀਂ ਬੋਲ ਰਹੇ ਅੱਠ ਅੱਠ ਲੇਨ ਬਣਾ ਰਹੇ ਹੋ ਸੜਕਾਂ, ਅੱਠ ਲੇਨ ਤੇ ਕਿੰਨੇ ਚੱਲਣਾ? ਜਿਹਨੇ ਸ਼ਾਮੀ ਰੋਟੀ ਕਮਾਉਣੀ ਹੈ ਉਹ ਅੱਠ ਲੇਨ 'ਚ ਕੀ ਕਰਨ ਜਾਏਗਾ? ਪਹਿਲੋਂ ਦੋ ਲੇਨਾਂ ਦੇਖੋ ਕਿ ਟਮਾਟਰ ਤੇ ਆਲੂ ਜਿਹੜੇ ਲੋਕਾਂ ਨੂੰ ਮਿਲਦੇ ਰਹਿਣ।